ਚੜ੍ਹਦੇ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਇਹ ਵੀਡੀਓ ਮੈਂ ਖਾਸ ਤੌਰ ਤੇ ਚੜ੍ਹਦੇ ਪੰਜਾਬ ਵਾਸਤੇ ਬਣਾ ਰਿਹਾ ਵਾਂ। ਹੋਰ ਵੀ ਪੰਜਾਬੀ ਜਿਹੜੇ ਇੰਡੀਆ ਦੇ ਵਿੱਚ ਕਿਸੇ ਵੀ ਕੋਣੇ ਜਾਂ ਦੇਸ਼ ਵਿਦੇਸ਼ 'ਚ ਕਿਤੇ ਵੀ ਰਹਿ ਰਹੇ ਨੇ, ਉਹਨਾਂ ਵਾਸਤੇ ਬਣਾ ਰਿਹਾ ਵਾਂ। ਮੈਂ ਆਪਣੇ ਉੱਤੇ ਦੋ ਤਸਵੀਰਾਂ ਲਾਈਆਂ ਹੋਈਆਂ ਨੇ, ਦਿਲਜੀਤ ਸਿੰਘ ਦੋਸਾਂਝ ਦੀ ਤੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ। ਇਹ ਦੋਨੋਂ ਤਸਵੀਰਾਂ ਕੀ ਬਿਆਨ ਕਰਦੀਆਂ ਨੇ? ਜੇ ਦਿਲਜੀਤ ਦੋਸਾਂਝ ਨੂੰ ਦੇਖਿਆ ਜਾਏ ਤੇ ਉਹਨੇ ਕਿਸਾਨੀ ਅੰਦੋਲਨ ਦੇ ਵਿੱਚ 1 ਕਰੋੜ ਰੁਪਈਆ ਜਿਹੜਾ ਆ ਕਿਸਾਨੀ ਅੰਦੋਲਨ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਸੀ ਤੇ ਕਿਸਾਨੀ ਅੰਦੋਲਨ ਨੂੰ ਪੂਰਾ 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 ਸਪੋਰਟ ਕੀਤਾ ਸੀ। ਔਰ ਦੂਜੇ ਪਾਸੇ ਇੰਡੀਆ ਦੇ ਪ੍ਰਾਈਮ ਮਿਨਿਸਟਰ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ 700 ਕਿਸਾਨ ਜਿਹੜੇ ਉੱਥੇ ਸ਼ਹੀਦ ਹੋਏ ਸਨ, ਅਸੀਂ ਉਹਨਾਂ ਨੂੰ ਸ਼ਹੀਦ ਹੀ ਆਖਾਂਗੇ, ਕਿਉਂਕਿ ਉਹ ਇੱਕ ਮੋਰਚੇ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਕੋਲ ਚਲੇ ਗਏ ਹਨ, ਅਕਾਲ ਚਲਾਣਾ ਕਰ ਗਏ ਹਨ। ਕਿਉਂਕਿ ਇੱਕ ਮੋਰਚੇ ਦੇ ਉੱਤੇ ਅਕਾਲ ਚਲਾਣਾ ਕਰ ਗਏ ਸਨ ਤੇ ਅਸੀਂ ਉਹਨਾਂ ਨੂੰ 700 ਸ਼ਹੀਦ ਸਿੰਘ ਜਾਂ ਸਿੰਘਣੀਆਂ ਹੀ ਕਹਾਂਗੇ ਨਾ। ਸੋ ਇਹਨਾਂ ਦੋਵਾਂ ਚੀਜ਼ਾਂ ਨੂੰ ਆਪਾਂ ਦੋ ਪਹਿਲੂਆਂ ਨਾਲ ਦੇਖਦੇ ਹਾਂ। ਕਈ ਵੀਰ ਭੈਣ ਭਰਾਵਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਏ ਕਿ ਦਿਲਜੀਤ ਦੋਸਾਂਝ ਨੇ ਨਰਿੰਦਰ ਮੋਦੀ ਅੱਗੇ ਸਿਰ ਝੁਕਾਇਆ। ਵੇਖੋ, ਨਿਮਰਤਾ ਇੱਕ ਬੜੀ ਵੱਡੀ ਚੀਜ਼ ਏ ਸਿੱਖ ਦੇ ਵਿੱਚ। ਸਿੱਖ ਦੇ ਵਿੱਚ ਨਿਮਰਤਾ ਬਹੁਤ ਵੱਡੀ ਏ। ਅਸੀਂ ਸ਼ੁਰੂ ਤੋਂ ਆਪਣੇ ਤੋਂ ਵੱਡੀ ਉਮਰ ਦੇ ਅੱਗੇ ਸਤਿ ਸ੍ਰੀ ਅਕਾਲ ਬੁਲਾਉਂਦੇ ਹੋਏ, ਪੈਰੀਂ ਹੱਥ ਲਾਉਂਦੇ ਹੋਏ ਸਿਰ ਝੁਕਾਉਂਦੇ ਹਾਂ। ਸੋ ਉਸ ਚੀਜ਼ ਨੂੰ ਮੈਂ ਤਾਂ ਇਹੀ ਕਹਾਂਗਾ ਵੀ ਉਹਨੂੰ ਕੋਈ ਇਸ਼ੂ ਨਾ ਬਣਾਇਆ ਜਾਏ, ਕਿਉਂਕਿ ਜਿਸ ਪੱਗ ਨੂੰ, ਜਿਸ ਸਰਦਾਰੀ ਨੂੰ ਗੁਰੂ ਸਾਹਿਬ ਨੇ ਐਡਾ ਵੱਡਾ ਅਹੁਦਾ ਦਿੱਤਾ ਹੈ, ਉਹਨੂੰ ਝੁਕਾਉਣ ਵਾਲਾ ਕੋਈ ਅਸਲ ਦੇ ਵਿੱਚ ਅਜੇ ਜੰਮਿਆ ਨਹੀਂ। ਸੋ ਮੇਰਾ ਇਸ ਵੀਡੀਓ ਤੇ ਮਕਸਦ ਇਹ ਵੇ, ਦੋ ਪਹਿਲੂ ਨੇ। ਦਿਲਜੀਤ ਦੋਸਾਂਝ, ਜੋ ਕਿ ਹਮੇਸ਼ਾ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਵਿੱਚ ਰਹਿੰਦਾ ਹੈ। ਔਰ ਇਹ ਵੀ ਦੇਖੋ, ਪੰਜਾਬ ਦੇ ਵਿੱਚੋਂ ਛੋਟੇ ਜਿਹੇ ਪਿੰਡ 'ਚੋਂ ਉੱਠ ਕੇ ਦਿਲਜੀਤ ਸਿੰਘ ਦੋਸਾਂਝ ਨੇ ਅੱਜ ਪੀਐਮ, ਪ੍ਰਾਈਮ ਮਿਨਿਸਟਰ ਦੇ ਨਾਲ, ਨਰਿੰਦਰ ਮੋਦੀ ਦੇ ਨਾਲ ਜਿਹੜੀ ਹੈ ਮੁਲਾਕਾਤ ਕੀਤੀ ਹੈ। ਇਹ ਵੀ ਕੋਈ ਇੱਕ ਛੋਟੀ ਗੱਲ ਨਹੀਂ ਹੈ ਕਿ ਪੰਜਾਬ ਦੇ ਵਿੱਚੋਂ ਦਿਲਜੀਤ ਸਿੰਘ ਦੋਸਾਂਝ ਨੂੰ ਪ੍ਰਾਈਮ ਮਿਨਿਸਟਰ ਨੇ ਮੁਲਾਕਾਤ ਲਈ ਬੁਲਾਇਆ, ਦਿੱਲੀ ਦੇ ਵਿੱਚ ਇਹ ਮੁਲਾਕਾਤ ਹੋਈ ਹੈ। ਪਰ ਅਸੀਂ ਪੰਜਾਬੀ ਹਾਂ, ਅਸੀਂ ਸਰਦਾਰ ਹਾਂ।
ਗੱਲ ਕਰਾਂਗੇ ਵੀ ਸਾਨੂੰ ਕਿਤੇ ਥੋੜ੍ਹਾ ਜਿਹਾ ਡਰ ਵੀ ਰਹਿੰਦਾ ਹੈ, ਕਿਤੇ ਸਾਡੀ ਪੱਗ ਦਾ ਕੋਈ ਗਲਤ ਇਸਤੇਮਾਲ ਨਾ ਕਰ ਜੇ। ਸੋ ਮੈਂ ਤੇ ਇਸ ਗੱਲ ਉੱਤੇ ਹੋਰ ਕੋਈ ਅਗਾਂਹ ਗੱਲ ਨਹੀਂ ਕਰਾਂਗਾ, ਕਿਉਂਕਿ ਇਹ ਪਹਿਲੂ ਫਿਰ ਦੋ ਬਣ ਜਾਣਗੇ। ਕਿਤੇ ਲੋਕੀ ਮੈਨੂੰ ਮਾੜਾ ਕਹਿਣਗੇ, ਕਿਤੇ ਦਿਲਜੀਤ ਸਿੰਘ ਦੋਸਾਂਝ ਨੂੰ ਮਾੜਾ ਕਹਿਣਗੇ, ਕਿਤੇ ਨਰਿੰਦਰ ਮੋਦੀ ਨੂੰ ਮਾੜਾ ਕਹਿਣਗੇ। ਸੋ ਇਹ ਗੱਲ ਮੈਂ ਤੁਹਾਡੇ ਤੇ ਛੱਡਦਾ ਆਂ। ਤੁਸੀਂ ਇਹ ਦੋਨਾਂ ਤਸਵੀਰਾਂ ਜਿਹੜੀਆਂ ਮੈਂ ਉੱਤੇ ਲਾਈਆਂ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਹਰ ਕਿਸੇ ਦੀ ਆਪਣੀ ਓਪੀਨੀਅਨ ਹੈ। ਸੋ ਮੈਨੂੰ ਨਹੀਂ ਲੱਗਦਾ ਅਗਰ ਦਿਲਜੀਤ ਸਿੰਘ ਦੋਸਾਂਝ, ਮੈਂ ਆਪਣੀ ਓਪੀਨੀਅਨ ਦੇਵਾਂ ਤੇ ਮੈਨੂੰ ਨਹੀਂ ਲੱਗਦਾ ਕਿ ਅਗਰ ਦਿਲਜੀਤ ਸਿੰਘ ਦੋਸਾਂਝ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਮਿਲਿਆ ਤੇ ਇਹਦੇ 'ਚ ਕੋਈ ਬੁਰੀ ਗੱਲ ਵੀ ਨਹੀਂ। ਉਹ ਇਸ ਟਾਈਮ ਸਾਡੇ ਇੰਡੀਆ ਦੇ ਮੌਜੂਦਾ ਪ੍ਰਾਈਮ ਮਿਨਿਸਟਰ ਨੇ। ਤੇ ਦੇਖੋ, ਕਈ ਲੋਕਾਂ ਦੀ ਤੇ ਚਾਅ ਹੀ ਰਹਿ ਜਾਂਦੀ ਹੈ, ਕਿੱਡੇ ਕਿੱਡੇ ਮੰਤਰੀ, ਕਈ ਕਈ ਸੰਤਰੀ, ਕਿੱਡੇ ਕਿੱਡੇ ਮੰਤਰੀ, ਕਿੱਡੇ ਕਿੱਡੇ ਅਫਸਰ ਜਿਹੜੇ PM Modi ਨੂੰ ਵੀ ਸ਼ਾਇਦ ਮਿਲਣ ਨੂੰ ਤਰਸਦੇ ਹੋਣਗੇ, ਹੈ ਨਾ? ਸੋ ਇਹ ਕੋਈ ਇੱਕ ਛੋਟੀ ਗੱਲ ਨਹੀਂ ਸਾਡੇ ਲਈ, ਕਿਤੇ ਨਾ ਕਿਤੇ ਥੋੜ੍ਹੀ ਜਿਹੀ ਪੰਜਾਬੀਆਂ ਲਈ ਮਾਣ ਵਾਲੀ ਵੀ ਗੱਲ ਹੈ ਕਿ ਇੱਕ ਪੰਜਾਬੀ ਸਿੰਗਰ ਨੂੰ, ਕਿਉਂਕਿ ਇੰਡੀਆ ਦੇ ਵਿੱਚ ਬਹੁਤ ਸਾਰੇ ਸਿੰਗਰ ਨੇ, ਇੱਕ ਪੰਜਾਬੀ ਪੱਗ ਬੰਨ੍ਹੇ ਸਰਦਾਰ ਸਿੰਗਰ ਨੂੰ ਨਰਿੰਦਰ ਮੋਦੀ ਜੀ ਨੇ ਆਪ ਬੁਲਾਇਆ ਤੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਔਰ ਦੂਜੇ ਪਾਸੇ ਨਰਿੰਦਰ ਮੋਦੀ ਨੇ ਕਿਸਾਨਾਂ ਨੂੰ ਪੂਰਾ ਸਮਰਥਨ ਵੀ ਨਹੀਂ ਸੀ ਦਿੱਤਾ ਤੇ 700 ਸਿੰਘ ਵੀ ਸ਼ਹੀਦ ਹੋਏ ਸਨ। ਸੋ ਉਹਨਾਂ ਦੀ ਅਸੀਂ ਕਿਤੇ ਨਿੰਦਿਆ ਵੀ ਕਰਦੇ ਹਾਂ, ਉਹਨਾਂ ਨੂੰ ਆਪਣਾ ਫੈਸਲਾ ਪਹਿਲਾਂ ਵੀ ਲੈਣਾ ਚਾਹੀਦਾ ਸੀ। ਸੋ ਹੋਰ ਮੈਂ ਜ਼ਿਆਦਾ ਕੁਝ ਨਹੀਂ ਕਹਾਂਗਾ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।